Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੀਰ ਨਿਗਾਹੇ ਕਮੇਟੀ ਕਾਦੀਆਂ ਵੱਲੋਂ ਹਰ ਮਹੀਨੇ ਦੇ ਜੇਠੇ ਵੀਰਵਾਰ ਪੀਰ ਨਿਗਾਹੇ ਜਾ ਕੇ ਲੰਗਰ ਲਗਾਏ ਜਾਂਦੇ ਸਨ, ਪਰ ਇਸ ਵਾਰ ਪਾਕ ਭਾਰਤ ਦੀ ਜੰਗ ਦੇ ਕਾਰਨ ਕਾਦੀਆਂ ਦੇ ਮੇਨ ਬਾਜ਼ਾਰ ਵਿੱਚ ਹੀ ਖੁੱਲ੍ਹਾ ਲੰਗਰ ਲਗਾਇਆ ਗਿਆ। ਗੱਲਬਾਤ ਕਰਦਿਆਂ ਪ੍ਰਧਾਨ ਵਿਜੇ ਕੁਮਾਰ ਬੋਬੀ ਅਤੇ ਲਾਡੀ ਕੋੜੀਆਂਵਾਲਾ ਨੇ ਦੱਸਿਆ ਕਿ ਅਸੀਂ ਹਰ ਮਹੀਨੇ ਜੇਠੇ ਵੀਰਵਾਰ ਕਾਦੀਆਂ ਵਾਸੀਆਂ ਦੇ ਸਹਿਯੋਗ ਨਾਲ ਪੀਰ ਨਿਗਾਹੇ ਜਾ ਕੇ ਲੰਗਰ ਲਗਾਉਂਦੇ ਸਾਂ, ਪਰ ਇਸ ਵਾਰ ਹਾਲਾਤ ਠੀਕ ਨਾ ਹੋਣ ਕਾਰਨ ਅਸੀਂ ਸੰਗਤਾਂ ਲਈ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਹੀ ਸਵੇਰੇ ਕੜ੍ਹੀ ਚੌਲ, ਚਾਹ ਅਤੇ ਸ਼ਾਮ ਨੂੰ ਟਿੱਕੀਆਂ ਦਾ ਲੰਗਰ ਲਗਾਇਆ ਗਿਆ ਹੈ। ਨਾਲ ਹੀ ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਕੋਈ ਵੀ ਤਿਉਹਾਰ ਆਉਂਦਾ ਹੈ ਤਾਂ ਸਾਡੀ ਕਮੇਟੀ ਵੱਲੋਂ ਲੰਗਰ ਲਗਾਏ ਜਾਂਦੇ ਹਨ। ਸਾਨੂੰ ਸੰਗਤਾਂ ਦਾ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇ ਅਤੇ ਅਸੀਂ ਲੰਗਰ ਲਗਾਉਂਦੇ ਰਹੀਏ। ਇਸ ਮੌਕੇ ਲਾਡੀ ਭਾਟੀਆ, ਅਰਜੁਨ ਸ਼ਰਮਾ, ਤਰਸੇਮ ਲਾਲ, ਨਿੱਕਾ, ਕੇਸੀਨਾਥ, ਡੇਵਿਡ, ਨੀਰਜ ਕੁਮਾਰ, ਜਰਨੈਲ ਸਿੰਘ ਆਦਿ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਲੱਖਾਂ ਦੇ ਦਾਤੇ ਦਾ ਜੈਕਾਰਾ, 11ਵੀਂ ਵਾਲੀ ਸਰਕਾਰ ਦਾ।
ਅਸੀਂ ਹਰ ਜੇਠੇ ਵੀਰਵਾਰ ਹਰ ਮਹੀਨੇ ਪੀਰ ਨਿਗਾਹੇ ਲੰਗਰ ਲੈ ਕੇ ਜਾਂਦੇ ਹਾਂ, ਕਿਉਂਕਿ ਇਸ ਕਰਕੇ ਅਸੀਂ ਐਤਕਾਂ ਲੰਗਰ ਕਾਦੀਆਂ 'ਚ ਈ ਲਾ ਦਿੱਤਾ ਹੈ, ਕਿਉਂਕਿ ਮਾਹੌਲ ਖਰਾਬ ਸੀ, ਕਿਉਂਕਿ ਜੰਗ ਲੱਗੀ ਏ। ਇਹ ਜੰਗ ਕਰਕੇ ਅਸੀਂ ਨਹੀਂ, ਸੰਗਤ ਸਾਡੀ ਐਤਕਾਂ ਇੱਥੋਂ ਗਈ। ਅਸੀਂ ਸ਼ਹਿਰ ਕਾਦੀਆਂ ਦੇ ਵਿੱਚ ਹੀ ਲੰਗਰ ਲਾਤਾ, ਪੀਰ ਨਿਗਾਹ ਲੰਗਰ ਕਮੇਟੀ ਕਾਦੀਆਂ ਵੱਲੋਂ।
ਅੱਜ ਕਾਹਦਾ ਕਾਹਦਾ ਲੰਗਰ ਲਗਾਇਆ ਜੀ?
ਅੱਜ ਅਸੀਂ ਲਾਇਆ ਜੀ ਪਹਿਲਾਂ ਕੜਾਹ ਪ੍ਰਸ਼ਾਦ ਦਾ, ਫਿਰ ਅਸੀਂ ਲੰਗਰ ਲਾਤਾ ਜੀ, ਚਾਹ ਵੀ ਪਿਆਈ ਏ, ਫਿਰ ਅਸੀਂ ਲੰਗਰ ਲਾਤਾ ਜੀ ਟਿੱਕੀਆਂ ਦਾ। ਬਹੁਤ ਵਧੀਆ ਲੰਗਰ ਲੱਗਾ ਜੀ।
ਇਹ ਹਰ ਮਹੀਨੇ ਸੇਵਾ ਹੁੰਦੀ ਰਹੇਗੀ ਏਦਾਂ ਹੀ?
ਹਾਂਜੀ, ਹਰ ਮਹੀਨੇ ਜੇਠੇ ਵੀਰਵਾਰ ਅਸੀਂ ਉੱਥੇ ਲੰਗਰ ਲੈ ਕੇ ਜਾਂਦੇ ਹਾਂ। ਬਾਕੀ ਜਿਹੜੇ ਸ਼ਹਿਰ ਦੇ ਲੰਗਰ ਸਾਡੇ ਆਉਂਦੇ ਨੇ, ਉਹ ਵੀ ਅਸੀਂ ਹਰ ਦਿਨ ਤਿਉਹਾਰ ਦਾ ਲੰਗਰ ਇੱਥੇ ਲਾਉਂਦੇ ਹਾਂ। ਸ਼ਿਵਰਾਤਰੀ ਦਾ ਲਾਉਂਦੇ ਹਾਂ, ਜਿਹੜੇ ਵੀ ਤਿਉਹਾਰ ਹਿੰਦੂ ਧਰਮ ਦੇ ਸਾਡੇ ਆਉਂਦੇ, ਅਸੀਂ ਇੱਥੇ ਲਾਉਂਦੇ ਹਾਂ।
ਏਦਾਂ ਲੱਗਦੇ ਰਹਿਣਗੇ?
ਲੱਗਦੇ ਰਹਿਣਗੇ ਜੀ, ਬਾਬਾ ਕਿਰਪਾ ਕਰੇ ਤੇ ਪੀਰ ਨਿਗਾਹ ਲੰਗਰ ਕਮੇਟੀ ਲੰਗਰ ਲਾਉਂਦੀ ਰਹੇਗੀ।
ਮੈਂ ਅਰਜੁਨ ਸ਼ਰਮਾ ਜੀ, ਸ਼ਹਿਰ ਕਾਦੀਆਂ ਤੋਂ। ਸਾਡੇ ਸਾਰੇ ਸ਼ਹਿਰ ਵਾਸੀ, ਅਸੀਂ ਪੀਰ ਨਿਗਾਹੇ ਹਰ ਜੇਠੇ ਵੀਰਵਾਰ ਲੰਗਰ ਲੈ ਕੇ ਜਾਈਦਾ ਸੀ। ਜੋ ਖਰਾਬ ਮਾਹੌਲ ਕਰਕੇ, ਜੋ ਪੰਜਾਬ ਦੇ ਵਿੱਚ ਲੜਾਈ ਦਾ ਮਾਹੌਲ ਹੈ ਬਹੁਤ ਜ਼ਿਆਦਾ, ਤੇ ਉਹਦੇ ਸਿਲਸਿਲੇ ਦੇ ਵਿੱਚ ਆਪਾਂ ਅੱਜ ਵੀਰਵਾਰ, ਜੇਠਾ ਵੀਰਵਾਰ, ਸ਼ਹਿਰ ਕਾਦੀਆਂ ਦੇ ਵਿੱਚ ਲੰਗਰ ਲਾਇਆ ਹੈ। ਉਹ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਲਾਇਆ ਹੈ। ਤੋ ਬਹੁਤ ਹੀ ਵਧੀਆ ਲੰਗਰ ਚੱਲ ਰਿਹਾ ਹੈ। ਤੋ ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਪੀਰਾਂ ਦੀ।